ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਇੱਕ ਮੁੱਠੀ ਅਨਾਜ ਦੀ। ਉਹ ਅਨਾਜ ਚਾਹੇ ਆਟਾ ਹੋਵੇ, ਚਾਹੇ ਦਾਲ ਹੋਵੇ, ਚਾਹੇ ਚੌਲ ਹੋਣ, ਉਹ ਸਾਡੀ ਕਿਸਮਤ ਬਦਲ ਸਕਦੇ ਨੇ, ਸਾਡੀ ਕਿਸਮਤ ਨੂੰ ਚਮਕਾ ਸਕਦੇ ਨੇ। ਤੇ ਇਹ ਅਨਾਜ ਦੀ ਮੁੱਠੀ ਸਾਡੀ ਕਿਸਮਤ ਨੂੰ ਕਿਵੇਂ ਚਮਕਾ ਸਕਦੀ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਸਾਧ ਸੰਗਤ ਜੀ, ਪੂਰੀ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ ਕਿ ਇਹ ਅਨਾਜ ਦੀ ਮੁੱਠੀ ਦਾ ਅਸੀਂ ਕੀ ਕਰਨਾ ਹੈ ਜਾਂ ਅਨਾਜ ਦੀ ਮੁੱਠੀ ਦਾ ਜ਼ਿਕਰ ਕਿਉਂ ਕੀਤਾ ਗਿਆ ਹੈ। ਇਹ ਸਾਰੀ ਗੱਲਬਾਤ ਪੂਰੀ ਵੀਡੀਓ ਨੂੰ ਸੁਣ ਕੇ ਹੀ ਸਮਝ ਵਿੱਚ ਆਵੇਗੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਜੋ ਜੁਗਤ ਦੱਸਣ ਜਾ ਰਹੇ ਹਾਂ ਇਹ ਕੋਈ ਵਹਿਮ ਜਾਂ ਭਰਮ ਨਹੀਂ ਹੈ। ਇਹ ਸੰਤ ਮਹਾਂਪੁਰਖਾਂ ਵੱਲੋਂ ਦਿੱਤੀ ਹੋਈ ਇੱਕ ਸਿੱਖਿਆ ਹੈ ਜੋ ਸਾਡੇ ਕਰਮਾਂ ਨੂੰ ਬਦਲ ਸਕਦੀ ਹੈ, ਜੋ ਸਾਡੇ ਮਾੜੇ ਕਰਮਾਂ ਨੂੰ ਚੰਗੇ ਬਣਾ ਸਕਦੀ ਹੈ। ਤਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਇੱਕ ਮੁੱਠੀ ਅਨਾਜ ਦੀ ਕਰਾਂਗੇ ਕਿ ਕਿਵੇਂ ਇੱਕ ਮੁੱਠੀ ਅਨਾਜ ਦੀ ਸਾਡੀ ਕਿਸਮਤ ਨੂੰ ਬਦਲ ਸਕਦੀ ਹੈ। ਇਹ ਕਿਸਮਤ ਕਦੋਂ ਬਦਲਦੀ ਹੈ? ਜਦੋਂ ਉਸ ਪਰਮਾਤਮਾ ਨੇ ਸਾਡੇ ਲੇਖ ਬਦਲਨੇ ਹੋਣ, ਸਾਡਾ ਭਲਾ ਕਰਨਾ ਹੋਵੇ। ਉਹ ਕਿਸੇ ਨਾ ਕਿਸੇ ਆਨੇ ਬਹਾਨੇ ਕੋਈ ਇਹੋ ਜਿਹਾ ਬਹਾਨਾ ਸਾਡੀ ਜ਼ਿੰਦਗੀ ਦੇ ਵਿੱਚ ਬਣਾਉਂਦੇ ਨੇ ਕਿ ਸਾਡੀ ਪੂਰੀ ਜ਼ਿੰਦਗੀ ਬਦਲ ਜਾਂਦੀ ਹੈ। ਜੇ ਅਸੀਂ ਕੋਈ ਭਿਖਾਰੀ ਜਾਂ ਫਕੀਰ ਸਾਡੇ ਘਰ ਮੰਗਣ ਦੇ ਲਈ, ਤਾਂ ਉਸ ਨੂੰ ਕਦੇ ਵੀ ਖਾਲੀ ਨਹੀਂ ਮੋੜਨਾ ਚਾਹੀਦਾ। ਸਾਧ ਸੰਗਤ ਜੀ, ਇੱਦਾਂ ਹੀ ਕਹਿੰਦੇ ਇੱਕ ਵਾਰ ਇੱਕ ਭਿਖਾਰੀ ਰੋਜ਼ ਭੀਖ ਮੰਗਦਾ ਸੀ। ਭੀਖ ਮੰਗਦਾ ਹੋਇਆ ਹਮੇਸ਼ਾ ਉਹ ਵਾਹਿਗੁਰੂ ਜੀ ਦਾ ਨਾਮ ਜਪਦਾ ਸੀ। ਸਾਰਾ ਦਿਨ ਉਹ ਭੀਖ ਮੰਗਦਾ ਅਤੇ ਰਾਤ ਜਦੋਂ ਘਰ ਜਾਂਦਾ ਤਾਂ ਰਾਤ ਨੂੰ ਸਿਰਫ ਦੋ ਰੋਟੀ ਜਿੰਨਾ ਹੀ ਉਹਦੇ ਭੀਖ ਨਿਕਲਿਆ ਕਰਦੀ। ਇੱਕ ਦਿਨ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਗਿਲੇ ਸ਼ਿਕਵੇ ਕਰਦਾ ਕਿ ਰੱਬਾ, ਸਾਰਾ ਦਿਨ ਮੈਂ ਤੇਰਾ ਨਾਮ ਜਪਦਾ ਹਾਂ, ਰੱਬਾ ਮੇਰੀ ਕਿਸਮਤ ਕਦੋਂ ਬਦਲੇਗੀ? ਲੋਕਾਂ ਦੀ ਕਿਸਮਤ ਦੇ ਵਿੱਚ ਤੂੰ ਕਿੰਨਾ ਕੁਝ ਲਿਖਿਆ ਕਿ ਮੇਰੀ ਸਾਰੀ ਉਮਰ ਭੀਖ ਮੰਗਦਿਆਂ ਦੀ ਹੀ ਲੰਘ ਜਾਵੇਗੀ। ਤੂੰ ਮੇਰੇ ਕਦੋਂ ਦਿਨ ਬਦਲੇਗਾ, ਮੇਰੀ ਕਿਸਮਤ ਕਦੋਂ ਬਦਲੇਗਾ, ਮੈਂ ਤੇਰਾ ਕੀ ਮਾੜਾ ਕੀਤਾ ਹੈ? ਸਾਧ ਸੰਗਤ ਜੀ, ਉਹਨੇ ਇੰਨੇ ਗਿਲੇ ਸ਼ਿਕਵੇ ਕੀਤੇ ਤੇ ਕਰਦਾ ਕਰਦਾ ਸੌਂ ਗਿਆ। ਤੇ ਫਿਰ ਰਾਤ ਭਗਵਾਨ ਜੀ ਉਹਦੇ ਸੁਪਨੇ ਦੇ ਵਿੱਚ ਆਏ ਅਤੇ ਆ ਕੇ ਕਿਹਾ ਕਿ ਭਲਿਆ, ਤੂੰ ਬੜੇ ਉਲਾਮੇ ਦਿੱਤੇ ਹਨ ਮੈਨੂੰ ਕਿ ਤੂੰ ਮੇਰਾ ਨਾਮ ਜਪਦਾ ਹੈ ਤੇ ਮੈਂ ਕੱਲ੍ਹ ਨੂੰ ਤੇਰੀ ਕਿਸਮਤ ਬਦਲਣੀ ਹੈ। ਕੱਲ੍ਹ ਮੈਂ ਤੈਨੂੰ ਇੱਕ ਮੌਕਾ ਦੇਵਾਂਗਾ, ਉਹ ਮੌਕਾ ਤੂੰ ਸੰਭਾਲਣਾ ਹੈ, ਕਿਉਂਕਿ ਮੈਂ ਤੈਨੂੰ ਮੌਕਾ ਹੀ ਦੇ ਸਕਦਾ ਹਾਂ, ਬਾਕੀ ਉਸ ਮੌਕੇ ਨੂੰ ਸੰਭਾਲਣਾ ਤੂੰ ਹੈ। ਇਸ ਲਈ ਮੈਂ ਤੈਨੂੰ ਸੁਚੇਤ ਕਰ ਦਿੱਤਾ ਹੈ ਕਿ ਕੱਲ੍ਹ ਦੇ ਪੂਰੇ ਦਿਨ ਦੇ ਵਿੱਚ ਤੈਨੂੰ ਇੱਕ ਮੌਕਾ ਮਿਲੇਗਾ, ਇਸ ਮੌਕੇ ਨੂੰ ਸੰਭਾਲ ਕੇ ਤੂੰ ਆਪਣੀ ਕਿਸਮਤ ਬਦਲ ਸਕਦਾ ਹੈ। ਇਹ ਕਹਿ ਕੇ ਭਗਵਾਨ ਜੀ ਚਲੇ ਗਏ ਤੇ ਹੁਣ ਭਿਖਾਰੀ ਨੇ ਅੱਖ ਖੋਲ੍ਹੀ ਤੇ ਉਹ ਬੜਾ ਖੁਸ਼ ਹੋਇਆ। ਉਹਨੇ ਆਪਣੀ ਪਤਨੀ ਨੂੰ ਸਾਰੀ ਗੱਲ ਸਮਝਾਈ ਤੇ ਉਹਦੀ ਪਤਨੀ ਨੇ ਵੀ ਉਹਨੂੰ ਕਿਹਾ ਕਿ ਜੇ ਤੇਰੇ ਸੁਪਨੇ ਦੇ ਵਿੱਚ ਰੱਬ ਤੇਰੀ ਕਿਸਮਤ ਜ਼ਰੂਰ ਬਦਲੇਗਾ। ਹੁਣ ਅੱਜ ਦੇ ਦਿਨ ਤੂੰ ਪੂਰਾ ਧਿਆਨ ਨਾਲ ਰਹੀਂ, ਹੱਥੋਂ ਆਇਆ ਮੌਕਾ ਗੁਆ ਨਾ ਬੈਠੀਂ। ਸੰਗਤ ਜੀ, ਅੱਜ ਉਹ ਭੀਖ ਮੰਗਣ ਗਿਆ ਤੇ ਬੜਾ ਖੁਸ਼ ਸੀ। ਘਰੋਂ ਜਦੋਂ ਭੀਖ ਮੰਗਣ ਵਾਲਾ ਬਾਟਾ ਚੁੱਕਿਆ ਤੇ ਉਸ ਬਾਟੇ ਦੇ ਵਿੱਚ ਘਰੋਂ ਹੀ ਕੁਝ ਅਨਾਜ ਦੇ ਦਾਣੇ ਪਾ ਕੇ ਲੈ ਗਿਆ, ਕਿਉਂਕਿ ਕਹਿੰਦੇ ਨੇ ਕਿ ਕੋਈ ਵੀ ਭਿਖਾਰੀ ਖਾਲੀ ਬਾਟਾ ਭੀਖ ਨਹੀਂ ਮੰਗਦਾ। ਤੇ ਉਹਨੇ ਘਰੋਂ ਹੀ ਇੱਕ ਮੁੱਠੀ ਦਾਣੇ ਦੀ ਪਾਈ ਤੇ ਭੀਖ ਮੰਗਣ ਤੁਰ ਪਿਆ। ਹੁਣ ਮਨ ਦੇ ਵਿੱਚ ਆਸ ਹੈ ਕਿ ਵਾਹਿਗੁਰੂ ਜੀ ਆਉਣਗੇ, ਭਗਵਾਨ ਜੀ ਆਉਣਗੇ ਤੇ ਮੇਰੀ ਕਿਸਮਤ ਬਦਲਣਗੇ। ਭੀਖ ਮੰਗ ਰਿਹਾ ਹੈ ਤੇ ਰੱਬ ਨੂੰ ਵੀ ਉਡੀਕ ਰਿਹਾ ਹੈ ਕਿ ਰੱਬ ਪਤਾ ਨਹੀਂ ਮੈਨੂੰ ਕਦੋਂ ਮੌਕਾ ਦੇਵੇ, ਕਦ ਮੇਰੀ ਕਿਸਮਤ ਬਦਲੇਗਾ। ਤੇ ਸਾਧ ਸੰਗਤ ਜੀ, ਇੰਝ ਹੀ ਅੱਧਾ ਦਿਨ ਬੀਤ ਗਿਆ। ਮਨ ਦੇ ਵਿੱਚ ਸੋਚਦਾ ਹੈ ਕਿ ਰੱਬ ਨੇ ਚੰਗਾ ਮਜ਼ਾਕ ਕੀਤਾ ਹੈ, ਅੱਧਾ ਦਿਨ ਤਾਂ ਬੀਤ ਗਿਆ, ਰੱਬ ਜੀ ਤਾਂ ਅਜੇ ਤੱਕ ਆਏ ਨਹੀਂ, ਉਹਨਾਂ ਨੇ ਤਾਂ ਕੋਈ ਮੌਕਾ ਨਹੀਂ ਦਿੱਤਾ। ਕਹਿੰਦੇ ਇੰਨਾ ਸੋਚ ਹੀ ਰਿਹਾ ਸੀ, ਓਨੀ ਦੇਰ ਤੱਕ ਇੱਕ ਸੰਤ ਫਕੀਰ ਉਹ ਭਿਖਾਰੀ ਦੇ ਕੋਲ ਆ ਖੜ੍ਹ ਗਿਆ ਅਤੇ ਕਿਹਾ, ਬੱਚਾ, ਮੈਨੂੰ ਕੁਝ ਦਾਨ ਪੁੰਨ ਦੇ, ਮੈਨੂੰ ਕੁਝ ਖਾਣ ਨੂੰ ਦੇ, ਰੱਬ ਤੇਰਾ ਭਲਾ ਕਰੇਗਾ। ਤੇ ਉਹ ਕਹਿਣ ਲੱਗਾ ਕਿ ਮੈਂ ਤਾਂ ਖੁਦ ਮੰਗ ਕੇ ਖਾ ਰਿਹਾ ਹਾਂ, ਤੈਨੂੰ ਮੈਂ ਕੀ ਦੇਵਾਂ? ਤੇ ਉਹ ਸੰਤ ਫਕੀਰ ਨੇ ਫਿਰ ਕਿਹਾ ਕਿ ਭਲਿਆ, ਕੁਝ ਤਾਂ ਦੇ, ਰੱਬ ਤੇਰਾ ਭਲਾ ਕਰੇਗਾ। ਫਿਰ ਉਸ ਭਿਖਾਰੀ ਦੇ ਮਨ ਦੇ ਵਿੱਚ ਆਇਆ ਕਿ ਇਸ ਫਕੀਰ ਨੇ ਇੰਜ ਖਹਿੜਾ ਨਹੀਂ ਛੱਡਣਾ। ਉਹ ਮੰਗਤਾ ਜਿਹੜਾ ਰੋਜ਼-ਰੋਜ਼ ਭੀਖ ਮੰਗਦਾ ਸੀ, ਜੋ ਰੱਬ ਅੱਗੇ ਅਰਦਾਸਾਂ ਕਰਦਾ ਸੀ, ਜਿਹਨੂੰ ਅੱਜ ਮੌਕਾ ਮਿਲਣਾ ਸੀ, ਤੇ ਉਹਨੇ ਆਪਣੇ ਬਾਟੇ ਦੇ ਵਿੱਚੋਂ ਇੱਕ ਦਾਣਾ ਕਣਕ ਦਾ ਚੁੱਕਿਆ ਅਤੇ ਉਹ ਸੰਤ ਫਕੀਰ ਦੇ ਬਾਟੇ ਦੇ ਵਿੱਚ ਪਾ ਦਿੱਤਾ ਅਤੇ ਕਿਹਾ ਕਿ ਮੇਰੇ ਕੋਲ ਤਾਂ ਆਹ ਕੁਝ ਹੈ, ਆਹ ਲੈ ਜਾ। ਤੇ ਫਿਰ ਉਹ ਸੰਤ ਫਕੀਰ ਜੀ ਨੇ ਕਿਹਾ ਕਿ ਰੱਬ ਤੇਰਾ ਭਲਾ ਕਰੇ। ਇਹ ਕਹਿ ਕੇ ਅੱਗੇ ਚਲੇ ਗਏ। ਹੁਣ ਉਹ ਭਿਖਾਰੀ, ਉਹ ਮੰਗਤਾ ਜੋ ਰੋਜ਼-ਰੋਜ਼ ਰੱਬ ਨੂੰ ਉਲਾਮੇ ਦਿੰਦਾ ਸੀ, ਉਹ ਸੋਚਦਾ ਕਿ ਪੂਰਾ ਦਿਨ ਬੀਤ ਗਿਆ, ਰੱਬ ਜੀ ਤਾਂ ਮੈਨੂੰ ਮੌਕਾ ਦੇਣ ਆਏ ਹੀ ਨਹੀਂ, ਮੇਰੇ ਨਾਲ ਚੰਗਾ ਮਜ਼ਾਕ ਕੀਤਾ ਹੈ। ਫਿਰ ਰਾਤ ਪੈ ਗਈ। ਜਿੰਨਾ ਕੁਝ ਉਹਨੂੰ ਭੀਖ ਦੇ ਵਿੱਚੋਂ ਇਕੱਠਾ ਹੋਇਆ ਸੀ, ਇਕੱਠਾ ਕਰਕੇ ਆਪਣੇ ਘਰ ਦੇ ਵਿੱਚ ਲੈ ਗਿਆ। ਗਠੜੀ ਬੰਨ੍ਹ ਦਿੱਤੀ ਤੇ ਪ੍ਰਸ਼ਾਦਾ ਪਾਣੀ ਤਿਆਰ ਸੀ, ਛਕਿਆ ਅਤੇ ਸੌਂ ਗਿਆ। ਉੱਪਰ ਉਹਨੇ ਆਪਣੀ ਪਤਨੀ ਨੂੰ ਕਿਹਾ ਕਿ ਸਾਡੇ ਨਾਲ ਤਾਂ ਰੱਬ ਨੇ ਮਜ਼ਾਕ ਕੀਤਾ ਹੈ।
ਸਾਡੀ ਕਿਸਮਤ ਦੇ ਵਿੱਚ ਕੁਝ ਲਿਖਿਆ ਹੀ ਨਹੀਂ ਹੈ। ਐਵੇਂ ਹੀ ਗੁੱਸੇ ਦੇ ਵਿੱਚ ਰੱਬ ਨੂੰ ਉਲਾਮੇ ਦਿੰਦਾ ਸੌਂ ਗਿਆ ਤੇ ਰੱਬ ਜੀ ਫਿਰ ਉਹਦੇ ਸੁਪਨੇ ਦੇ ਵਿੱਚ ਆਏ ਤੇ ਜਦੋਂ ਆਏ ਤੇ ਭਿਖਾਰੀ ਫਿਰ ਉਹਨਾਂ ਨੂੰ ਕਹਿਣ ਲੱਗਾ, ਰੱਬਾ ਮੇਰੇ ਨਾਲ ਇਹ ਮਜ਼ਾਕ ਕਿਉਂ ਕੀਤਾ? ਜੇ ਮੇਰੀ ਕਿਸਮਤ ਬਦਲਣੀ ਨਹੀਂ ਸੀ ਫਿਰ ਤੁਸੀਂ ਮੈਨੂੰ ਆਸ ਕਿਉਂ ਦਿੱਤੀ? ਤੁਸੀਂ ਤੇ ਕਿਹਾ ਸੀ ਕਿ ਮੈਂ ਤੈਨੂੰ ਕੱਲ੍ਹ ਨੂੰ ਮੌਕਾ ਦੇਵਾਂਗਾ, ਮੈਨੂੰ ਤੇ ਤੁਸੀਂ ਕੋਈ ਮੌਕਾ ਨਹੀਂ ਦਿੱਤਾ। ਫਿਰ ਰੱਬ ਜੀ ਨੇ ਕਿਹਾ ਕਿ ਭਲਿਆ, ਤੈਨੂੰ ਮੌਕਾ ਦਿੱਤਾ ਸੀ, ਉਹ ਮੌਕਾ ਤੇਰੇ ਕੋਲੋਂ ਸੰਭਾਲਿਆ ਨਹੀਂ ਗਿਆ। ਮੈਂ ਖੁਦ ਤੇਰੇ ਕੋਲ ਆ ਕੇ ਤੈਨੂੰ ਤਿੰਨ ਵਾਰ ਕਿਹਾ ਕਿ ਤੂੰ ਕੁਝ ਦੇ ਦੇ, ਉਹਦੇ ਬਦਲੇ ਤੇਰਾ ਭਲਾ ਹੋਵੇਗਾ। ਤੂੰ ਕੁਝ ਨਹੀਂ ਦਿੱਤਾ, ਤੂੰ ਇੱਕ ਦਾਣਾ ਕਣਕ ਦਾ ਦਿੱਤਾ ਸੀ। ਹੁਣ ਕਹਿੰਦੇ ਕਿ ਤੂੰ ਜਿੰਨਾ ਭਲਾ ਕਰਾਉਣਾ ਸੀ ਉਹ ਕਰਾ ਲਿਆ, ਉਹ ਭਲਾ ਤੇਰੀ ਅੱਜ ਦੀ ਮੰਗੀ ਹੋਈ ਗਠੜੀ ਦੇ ਵਿੱਚ ਹੈ, ਜਾ ਕੇ ਵੇਖ ਲੈ। ਤੇ ਭਿਖਾਰੀ ਭੱਜਾ ਗਿਆ ਤੇ ਜਿਹੜੀ ਗਠੜੀ ਦੇ ਵਿੱਚ ਭੀਖ ਮੰਗ ਕੇ ਲਿਆਇਆ ਸੀ, ਬੰਨ੍ਹ ਕੇ ਰੱਖੀ ਸੀ, ਉਸ ਨੂੰ ਖੋਲ੍ਹ ਕੇ ਵੇਖਿਆ ਤਾਂ ਉਹ ਜਿਹੜੇ ਕਣਕ ਦੇ ਦਾਣੇ ਸਨ, ਉਹ ਕਣਕ ਦੀ ਮੁੱਠੀ ਦੇ ਵਿੱਚੋਂ ਇੱਕ ਕਣਕ ਦਾ ਦਾਣਾ ਸੋਨੇ ਦਾ ਚਮਕ ਰਿਹਾ ਸੀ। ਤੇ ਉਹ ਭਿਖਾਰੀ ਸਮਝ ਗਿਆ ਕਿ ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ, ਇਹ ਤਾਂ ਰੱਬ ਮੇਰੀ ਕਿਸਮਤ ਬਦਲਣ ਆਇਆ ਸੀ। ਰੱਬ ਨੇ ਜੇ ਮੌਕਾ ਦਿੱਤਾ ਸੀ, ਜੇਕਰ ਮੈਂ ਖੁਸ਼ ਮਨ ਦੇ ਨਾਲ ਪੂਰੀ ਮੁੱਠੀ ਉਹਦੀ ਝੋਲੀ ਦੇ ਵਿੱਚ ਪਾ ਦਿੰਦਾ ਤਾਂ ਇਹ ਅੱਜ ਕਣਕ ਦੇ ਦਾਣੇ ਸਾਰੇ ਸੋਨੇ ਦੇ ਹੋਣੇ ਸੀ, ਪਰ ਮੈਂ ਇੱਕ ਹੀ ਦਾਨ ਕੀਤਾ, ਉਹ ਵੀ ਮਾੜੀ ਨੀਅਤ ਦੇ ਨਾਲ, ਤੇ ਫਿਰ ਉਹਨਾਂ ਕੁ ਮੇਰਾ ਭਲਾ ਹੋ ਗਿਆ। ਸਾਧ ਸੰਗਤ ਜੀ, ਇਹ ਕਹਾਣੀ ਸੁਣਾਉਣ ਦਾ ਮਤਲਬ ਇਹ ਸੀ ਕਿ ਰੱਬ ਸਾਨੂੰ ਮੌਕਾ ਦਿੰਦਾ ਹੈ। ਸਾਨੂੰ ਵਾਹਿਗੁਰੂ ਅਕਾਲ ਪੁਰਖ ਜੀ ਸਾਫ਼-ਸਾਫ਼ ਸਮਝਾ ਦਿੱਤਾ ਕਿ ਤੇਰਾ ਭਲਾ ਤੇਰੇ ਆਪਣੇ ਹੱਥ ਵਿੱਚ ਹੈ, ਤੂੰ ਜਿੰਨਾ ਕਿਸੇ ਦਾ ਭਲਾ ਕਰੇਂਗਾ ਉਸ ਤੋਂ ਦੁੱਗਣਾ ਚੁਗਣਾ ਤੇਰਾ ਭਲਾ ਹੋਵੇਗਾ। ਅਸੀਂ ਇੰਨੇ ਲਾਲਚੀ ਹੋ ਗਏ ਹਾਂ, ਸਾਨੂੰ ਲੱਗਦਾ ਹੈ ਕਿ ਸਾਡੇ ਜੋੜਨ ਦੇ ਨਾਲ ਹੀ ਜੁੜੇਗਾ, ਅਸੀਂ ਦਾਨ ਪੁੰਨ ਕਰਕੇ ਹੀ ਰਾਜੀ ਨਹੀਂ ਹਾਂ। ਸਾਧ ਸੰਗਤ, ਪੁਰਾਣੇ ਸਮੇਂ ਦੇ ਵਿੱਚ ਬੀਬੀਆਂ ਜਦੋਂ ਦਾਲ ਸਬਜ਼ੀ ਬਣਾਉਂਦੀਆਂ ਸੀ, ਰੋਟੀ ਬਣਾਉਂਦੀਆਂ ਸੀ, ਅਕਸਰ ਹੀ ਉਹ ਦਾਲ ਸਬਜ਼ੀ ਇੱਕ ਮੁੱਠ ਵੱਧ ਪਾਉਂਦੀਆਂ ਸੀ। ਜੇ ਦਾਲ ਬਣਾਈ ਤੇ ਇੱਕ ਮੁੱਠ ਵੱਧ ਪਾਈ, ਜੇ ਆਟਾ ਗੁੰਨਿਆ ਤੇ ਇੱਕ ਮੁੱਠ ਵੱਧ ਪਾ ਲਿਆ। ਉਹਨਾਂ ਦਾ ਪਿੱਛੇ ਉਹਨਾਂ ਦੇ ਪਿੱਛੇ ਭਾਵਨਾ ਇੰਨੀ ਚੰਗੀ ਹੁੰਦੀ ਸੀ ਕਿ ਜੇਕਰ ਸਾਡੇ ਘਰ ਦੇ ਵਿੱਚ ਕੋਈ ਰਾਹਗੀਰ ਰਾਹ ਪੁੱਛਣ ਦੇ ਲਈ ਵੀ ਆ ਜਾਂਦਾ ਸੀ, ਸਾਡੇ ਬੂਹੇ ਦੇ ਉੱਤੇ ਕੋਈ ਸੰਤ ਫਕੀਰ ਆ ਗਿਆ ਜਾਂ ਸਾਡੇ ਘਰ ਦੇ ਵਿੱਚ ਅਚਾਨਕ ਕੋਈ ਮਹਿਮਾਨ ਆ ਗਿਆ, ਤੇ ਉਹ ਕਹਿੰਦੇ ਕਿ ਕਦੇ ਭੁੱਖਾ ਮੁੜ ਕੇ ਨਹੀਂ ਜਾਂਦਾ ਸੀ। ਉਹ ਪਹਿਲਾਂ ਹੀ ਆਟਾ ਗੁੰਨਣ ਲੱਗਿਆਂ ਹੀ ਚੰਗੀ ਭਾਵਨਾ ਦੇ ਨਾਲ ਉਹਨਾਂ ਦਾ ਹਿੱਸਾ ਪਾਉਂਦੀਆਂ ਸਨ। ਜੇ ਕੋਈ ਆਉਂਦਾ ਤਾਂ ਉਹਨਾਂ ਨੂੰ ਖਿੜੇ ਮੱਥੇ ਭੋਜਨ ਛਕਾਉਂਦੀਆਂ ਸਨ। ਜੇ ਕੋਈ ਨਾ ਆਉਂਦਾ ਤਾਂ ਉਹ ਬਚਿਆ ਹੋਇਆ ਭੋਜਨ ਕਿਸੇ ਜਾਨਵਰ ਦੇ ਮੂੰਹ ਦੇ ਵਿੱਚ ਪਾਉਂਦੀਆਂ ਸੀ। ਇਸ ਤਰੀਕੇ ਦੇ ਨਾਲ ਉਹਨਾਂ ਦਾ ਆਪਣਾ ਵੀ ਭਲਾ ਹੁੰਦਾ ਸੀ ਅਤੇ ਉਹਨਾਂ ਦਾ ਤਿਲ ਫੁੱਲ ਵੀ ਲੇਖੇ ਲੱਗਦਾ ਸੀ।
ਕਿਉਂਕਿ ਸਾਡੇ ਵਾਹਿਗੁਰੂ ਜੀ ਨੇ ਕਿਰਤ ਕਰਨੀ ਸਿਖਾਈ ਹੈ ਅਤੇ ਵੰਡ ਕੇ ਛਕਣ ਦਾ ਸਬਕ ਸਿਖਾਇਆ ਹੈ। ਅਸੀਂ ਆਪਣੀ ਕੀਤੀ ਹੋਈ ਕਮਾਈ ਚੋਂ ਦਸਵੰਧ ਜ਼ਰੂਰ ਕੱਢਣਾ ਹੈ, ਦਾਨ ਪੁੰਨ ਜ਼ਰੂਰ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।